ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਢਾਬ ਇਲਾਕੇ ਵਿੱਚ ਆਪਣੇ ਹੀ ਪਤੀ ਨਾਲ ਮੋਮਸ ਖਾਣ ਗਈ ਔਰਤ ਨੂੰ ਕੁਝ ਨੌਜਵਾਨਾਂ ਨੇ ਛੇੜਿਆ ਅਤੇ ਹੋਇਆ ਵੱਡਾ ਹੰਗਾਮਾ। ਅੰਮ੍ਰਿਤਸਰ ਦੇ ਢਾਬ ਇਲਾਕੇ ਵਿੱਚ ਦੇਰ ਰਾਤ ਪਤੀ ਪਤਨੀ ਨਾਲ ਹਿੰਸਾ ਦਾ ਮਾਮਲਾ ਆਇਆ ਸਾਹਮਣੇ। ਪੀੜਤ ਔਰਤ ਨੇ ਮੀਡੀਆ ਨੂੰ ਦੱਸਿਆ ਹੈ ਕਿ ਜਦੋਂ ਪਤੀ ਦੇ ਨਾਲ ਮੋਮਸ ਖਾਣ ਗਈ ਸੀ, ਜਦੋਂ ਕੁਝ ਅਣਪਛਾਤੇ ਨੌਜਵਾਨਾਂ ਨੇ ਉਹਨਾਂ ਵੱਲ ਗਲਤ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਤੇ ਪਤੀ ਨੇ ਉਸ ਦਾ ਵਿਰੋਧ ਕੀਤਾ ਅਤੇ ਉਹਨਾਂ ਦੀ ਵੀਡੀਓ ਬਣਾਈ ਅਤੇ ਬਾਅਦ ਵਿੱਚ ਜਦੋਂ ਮੇਰਾ ਪਤੀ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਇਸ ਬਾਰੇ ਗੱਲ ਕਰਨ ਗਿਆ ਤਾਂ ਉਹਨਾਂ ਨੇ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੇ ਪਤੀ ਨੂੰ ਘੇਰ ਲਿਆ ਅਤੇ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਪੀੜਤ ਪਤੀ ਵੀ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਦੀ ਦਾਦੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਇਸ ਘਟਨਾ ਦੇ ਪੂਰੇ ਖੇਤਰ ਵਿੱਚ ਖੱਲੜ ਪੈਂਦਾ ਕੀਤਾ ਪੈਦਾ ਕੀਤਾ ਹੈ। ਉਸ ਨੇ ਮੰਗ ਕੀਤੀ ਕਿ ਜਿਸ ਘਟਨਾ ਵਿੱਚ ਸ਼ਾਮਲ ਸੱਤ ਅੱਠ ਨੌਜਵਾਨ ਖਿਲਾਫ ਸੰਪੂਰਨ ਕਾਰਵਾਈ ਹੋਵੇ ਅਤੇ ਉਹਨਾਂ ਵੱਲੋਂ ਪਰਚਾ ਦਰਜ ਕੀਤਾ ਜਾਵੇ।
ਹਾਂਜੀ, ਮੇਰਾ ਨਾਮ ਚੰਚਲ।
ਕੀ ਨਾਂ ਜੇ?
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ ਮੋਮੋਸ ਖਾਣ, ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਸੀ ਉਹ ਮੁੰਡੇ, ਤੇ ਉਹਨੇ ਮ- ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਇੰਝ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਇਸ ਨਾਲ ਸਾਰੇ ਜਨਾਨੀਆਂ ਲੈ ਕੇ ਕਹਿੰਦੇ ਤੁਸੀਂ ਇੰਝ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸਿਰ ਤੇ। ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ, ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਸ਼ਰਾਬ ਫੜ ਲੈਂਦੇ ਆ ਨਾ।
ਤੁਸੀਂ ਪੁਲਿਸ ਪ੍ਰਸ਼ਾਸਨ ਕੋ ਆਈਏ, ਕੀ
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਉਹ ਪੂਰਾ ਕਾਰਵਾਈ ਹੋਣੀ ਚਾਹੀਦੀ।
ਤੇ ਅਸੀਂ ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ
ਮਾਤਾ ਜੀ, ਤੁਹਾਡਾ ਕੱਲਾ ਕੱਲਾ ਮੁੰਡਾ ਵਾ?
ਮੇਰਾ ਕੱਲਾ ਹੀ ਪੋਤਰਾ ਇੱਕੋ ਹੀ।
ਜੀ।
ਤੇ ਉਹਦਾ ਪਿਓ ਵੀ ਹੁਣੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਆ ਇੱਥੇ ਖਾਈ ਦੇ ਹੀ ਰਹਿਣ ਵਾਲੇ ਆ।
ਠੀਕ ਹੈ ਜੀ, ਠੀਕ।
ਚਲੀ ਗਲੀ ਚ।
ਚਰਚ ਵਾਲੀ ਗਲੀ 'ਚ ਰਹਿਣ ਵਾਲੇ ਆ। ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਠੀਕ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ, ਜੇ ਕਿਸੇ ਦੀਆਂ
ਹਾਂ, ਛੇੜਨ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਵਾਈਫ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ ਹੈਂ। ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ।
ਠੀਕ।
ਮੁੰਡੇ ਮੁੰਡੇ ਪਛਾਣ ਚ ਹੈਗੇ, ਮਹੱਲੇ ਦੇ ਆ ਕਿ
ਇਹ
ਹਾਂਜੀ।
ਬਾਹਰ ਦੇ ਆ?
ਬਾਹਰ ਦੇ ਹੀ ਹੈਗੇ ਆ।
ਉਂਝ ਪਤਾ ਵਾ ਨਾ ਮੁੰਡਿਆਂ ਦਾ।
ਆਹੋ, ਮੁੰਡਿਆਂ ਦਾ ਪਤਾ ਵਾ, ਉਹ ਤੁਹਾਨੂੰ
ਇਹਨਾਂ ਨੂੰ ਪਤਾ ਲੱਗੇਗਾ ਹੁਣ ਕਿੱਦਾਂ ਕਿਸੇ ਕੁੜੀ ਨਾਲ ਏਦਾਂ ਕਰੀਦਾ ਨਾ, ਸਾਰਾ ਪਤਾ ਲੱਗੇਗਾ।
ਕਰੀਦਾ। ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀ ਨਾ ਕਰੀਏ।
ਉਹਨਾਂ ਛੇੜਛਾੜ ਕਰੋ, ਉਹਨੂੰ ਗਲਤ ਕਮੈਂਟ ਕਰੋ।
ਹਾਂ।
ਅਸੀਂ ਗਏ ਸੀ ਇੱਥੇ ਇੱਥੇ ਢਾਬ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ ਮੋਮੋਸ ਖਾਣੇ ਸੀ, ਉੱਥੇ ਗਏ। ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ ਇਹਨਾਂ ਨੇ, ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਕਿਦੋਂ ਗੱਲਬਾਤ ਹੋਈ?
ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਕਿੰਨੇ ਕ ਮੁੰਡੇ ਸੀਗੇ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ?
ਸਾਡੇ ਕੋਲ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਅਸੀਂ ਵੀਡੀਓ।
ਹੁਣ ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ ਘਰ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਹੁਣ
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ।
ਅੱਛਾ, ਹੁਣ ਹੁਣ ਪੁਲਿਸ ਕੋ ਆਏ ਹੋ, ਕੀ ਮੰਗ
ਹਾਂਜੀ, ਅਸੀਂ ਹੁਣ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲਿਆਂ ਨੂੰ ਤੇ ਪਰਚਾ ਹੋਏਗਾ ਹੁਣ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਏਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ, ਢਾਬ ਤੇ ਹੋਇਆ ਵਾ।
ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਹਾਂਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਚੰਚਲ।
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ ਮੋਮਸ ਖਾਣ ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਡਏ ਸੀ ਉਹ ਮੁੰਡੇ, ਤੇ ਉਹਨੇ ਮ- ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਨੀ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸੀ। ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ, ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਜਿਸ ਤਰ੍ਹਾਂ ਆਮ ਫੜ ਲੈਂਦੇ ਆ ਨਾ।
ਪੁਲਿਸ ਪ੍ਰਸ਼ਾਸਨ ਤੋਂ ਆਏ ਕੀ?
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਉਹ ਪੂਰਾ ਕਾਰਵਾਈ ਹੋਣੀ ਚਾਹੀਦੀ।
ਤੇ ਅਸੀਂ ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ ਇਹ ਕੀਤਾ ਵਾ।
ਮਾਤਾ ਜੀ, ਤੁਹਾਡਾ ਕੱਲਾ ਕੱਲਾ ਮੁੰਡਾ ਵਾ?
ਮੇਰਾ ਇਕੱਲਾ ਹੀ ਪੁੱਤਰ ਆ, ਇੱਕੋ ਹੀ।
ਪਾਪਾ ਵੀ ਨਹੀਂ ਆ।
ਤੇ ਉਹਦਾ ਪਿਓ ਵੀ ਹੁਣੇ ਹੀ ਮਰਿਆ, ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜੀਂਦਾ ਹੁੰਦਾ, ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਆ ਇੱਥੇ ਖਾਈਦੇ ਹੀ ਰਹਿਣ ਵਾਲੇ ਆ, ਚਰਚ ਵਾਲੀ ਗਲੀ ਚਰਚ ਵਾਲੀ ਗਲੀ ਤੇ ਰਹਿਣ ਵਾਲੇ ਆ।
ਹਾਂਜੀ, ਚਰਚ ਵਾਲੀ ਗਲੀ 'ਚ।
ਤੇ ਦੇਖੋ, ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੀ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਜੇ ਕਿਸੇ ਦੀਆਂ ਵਾਈਫਸ ਨਾਲ ਆਉਂਦੀਆਂ ਵਾ।
ਹਾਂ, ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਵਾ- ਵਾ- ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ। ਹੈਂ, ਇਹ ਤੇ ਗਲਤ ਚੀਜ਼ ਵਾ ਨਾ ਇਹ। ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤਾਂ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ।
ਮੁੰਡੇ ਮੁੰਡੇ ਪਛਾਣ 'ਚ ਹੈਗੇ, ਮਹੱਲੇ ਦੇ ਆ ਕਿ
ਇਹ
ਹਾਂਜੀ, ਬਾਹਰ ਦੇ ਹੀ ਹੈਗੇ ਆ।
ਬਾਹਰ ਦੇ ਆ?
ਉਹਨੂੰ ਪਤਾ ਵਾ ਨਾ ਮੁੰਡਿਆਂ ਦਾ।
ਠੀਕ ਹੈ।
ਆਹੋ, ਮੁੰਡਿਆਂ ਵਿੱਚ ਕਰੀਦਾ।
ਕਰੀਦਾ ਨਾ ਸਾਰਾ ਪਤਾ ਲੱਗੇਗਾ ਹੁਣ।
ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀਆਂ ਕਰਕੇ।
ਤੇ ਉਹਨਾਂ ਛੇੜਛਾੜ ਕਰੋ, ਉਹਨੂੰ ਗਲਤ ਕਮੈਂਟ ਕਰੋ।
ਹਾਂ ਹਾਂ।
ਬਾਦਲ ਭੱਟੀ ਪੁੱਤਰ ਵਰਿੰਦਰ ਕੁਮਾਰ, ਵਾਸੀ ਹਾਊਸ ਨੰਬਰ ਛਿਆਹਠ ਇਕਿਆਸੀ ਗਲੀ।
ਸਰ, ਸਾਹਮਣੇ ਵੇਖ ਕੇ।
ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉੱਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ।